ਪੰਜਾਬ ਦੇ ਮੁੱਖ ਮੰਤਰੀ captain amrinder ਸਿੰਘ ਤੇ ਕੇਂਦਰੀ ਮੰਤਰੀ ਬੀਬੀ ਹਰਸਿਮਰਤ ਕੌਰ ਬਾਦਲ ਵਿਚਾਲੇ ਅੱਜ ਤਿੱਖੀ ਬਹਿਸਬਾਜ਼ੀ ਹੋਈ ਹੈ। ਇਹ ਆਹਮੋ ਸਾਹਮਣੇ ਨਹੀਂ, ਸਗੋਂ Twitter ਉੱਤੇ ਕੀਤੇ ਗਏ ਟਵੀਟਸ ਰਾਹੀਂ ਹੋਈ ਹੈ। ਦਰਅਸਲ captain amrinder ਸਿੰਘ ਸ਼ੁੱਕਰਵਾਰ ਦੇਰ ਰਾਤੀ ਆਪਣੀ ਪਾਰਟੀ congress ਦੇ ਪ੍ਰਧਾਨ ਰਾਹੁਲ ਗਾਂਧੀ ਨੂੰ ਨਾਲ ਲੈ ਕੇ ਅੰਮ੍ਰਿਤਸਰ ਸਥਿਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਦਰਸ਼ਨਾਂ ਲਈ ਲੈ ਕੇ ਗਏ ਸਨ, ਜਿਸ ਤੋਂ ਬਾਅਦ ਅਕਾਲੀ ਆਗੂ ਬੀਬੀ ਹਰਸਿਮਰਤ ਕੌਰ ਬਾਦਲ ਨੇ ਟਵੀਟ ਕਰਕੇ congress ਪਾਰਟੀ ਉੱਤੇ ਵਿਅੰਗ ਕੱਸਿਆ ਕਿ captain amrinder ਸਿੰਘ ਕੱਲ੍ਹ ਰਾਹੁਲ ਗਾਂਧੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਤਾਂ ਲੈ ਗਏ, ਪਰ ਉਹਨਾਂ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਉਹ congress ਪਾਰਟੀ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਟੈਂਕਾਂ ਤੇ ਮੋਰਟਾਰਾਂ ਨਾਲ ਹਮਲਾ ਕੀਤੇ ਜਾਣ ਦੇ ਗੁਨਾਹ ਕਬੂਲ ਕਰ ਲੈਂਦੇ। ਇਸ ਦੇ ਜਵਾਬ ਵਿੱਚ ਮੁੱਖ ਮੰਤਰੀ captain amrinder ਸਿੰਘ ਨੇ ਵੀ ਟਵੀਟ ਕਰਕੇ ਸਵਾਲ ਦਾਗਿਆ ਅਤੇ ਕਿਹਾ ਕਿ ਤੁਸੀਂ ਤੁਹਾਡੇ ਪਤੀ ਸੁਖਬੀਰ ਸਿੰਘ ਬਾਦਲ ਜਾਂ ਉਸਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਅਤੇ ਤੁਹਾਡੇ ਪੜਦਾਦੇ ਸੁੰਦਰ ਸਿੰਘ ਮਜੀਠੀਆ ਨੇ ਕਦੀ ਮਾਫੀ ਮੰਗੀ ਹੈ, ਜਿਸ ਨੇ ਜਲਿਆਂਵਾਲੇ ਬਾਗ 'ਚ ਹੋਏ ਕਤਲੇਆਮ ਵਾਲੀ ਸ਼ਾਮ ਜਨਰਲ ਡਾਇਰ ਨੂੰ ਰਾਤ ਦਾ ਸ਼ਾਨਦਾਰ ਭੋਜਨ ਖਵਾਇਆ ਸੀ। ਬਾਅਦ ਵਿੱਚ ਅੰਗਰੇਜ਼ਾਂ ਨੇ ਇਸੇ ਵਫਾਦਾਰੀ ਦੇ ਇਨਾਮ ਵਜੋਂ ਉਹਨਾਂ ਨੂੰ ਨਾਈਟਹੁੱਡ ਦਾ ਖਿਤਾਬ ਦਿੱਤਾ ਸੀ। ਜ਼ਿਕਰਯੋਗ ਹੈ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜਿੱਥੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਨੇਤਾਵਾਂ ਵੱਲੋਂ ਸਟੇਜਾਂ ਉੱਪਰ ਇੱਕ ਦੂਸਰੇ ਖਿਲਾਫ ਖੁੱਲ੍ਹ ਕੇ ਭੜਾਸ ਕੱਢੀ ਜਾ ਰਹੀ ਹੈ, ਉੱਥੇ ਹੀ Twitter ਉੱਪਰ ਵੀ ਇੱਕ ਦੂਸਰੇ ਉੱਪਰ ਤਿੱਖੀ ਸ਼ਬਦਾਵਲੀ ਵੀ ਵਰਤਣੀ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦੀ ਮਿਸਾਲ ਅੱਜ ਪੰਜਾਬ ਦੇ ਮੁੱਖ ਮੰਤਰੀ captain amrinder ਸਿੰਘ ਤੇ ਬੀਬੀ ਬਾਦਲ ਦੇ ਵਿਚਾਲੇ ਵੇਖਣ ਨੂੰ ਮਿਲੀ ਹੈ।
ਤੇ ਬ੍ਰਿਟਿਸ਼ ਹਕੂਮਤ ਨੇ ਸਾਡੇ ਬੇਗੁਨਾਹ ਭੈਣ ਭਰਾਵਾਂ ਨੂੰ ਨਿੱਕੇ ਨਿੱਕੇ ਬੱਚਿਆਂ ਤੋਂ ਇਹਨਾਂ ਨਹੀਂ ਬਖਸ਼ਿਆ ਤੇ ਗੋਲੀਆਂ ਦੇ ਨਾਲ ਛੱਲੀ ਕਰਤਾ। ਸੌ ਸਾਲ ਬਾਅਦ ਵੀ ਅੱਜ ਕਹਿ ਰਹੇ ਨੇ ਜੀ ਕਿ ਮਾੜਾ ਹੋਇਆ, ਲੇਕਿਨ ਕੱਲੇ ਇਹਦਾ ਖੇਦ ਪ੍ਰਗਟ ਕਰਕੇ ਜਾਂ ਮਾੜਾ ਕਹਿ ਕੇ ਕੰਮ ਨਹੀਂ ਟਪਾ ਸਕਦੇ। ਇਹਦੇ ਵਾਸਤੇ ਬ੍ਰਿਟਿਸ਼ ਹਕੂਮਤ ਨੂੰ ਮਾਫੀ ਮੰਗਣੀ ਚਾਹੀਦੀ ਹੈਗੀ ਕਿ ਸੌ ਸਾਲ ਦਾ ਸਮਾਂ ਲੰਘ ਗਿਆ ਕਿ ਤੁਹਾਡੀ ਸਰਕਾਰ ਨੇ ਹਿੰਦੁਸਤਾਨ 'ਚ ਜਦ ਰਾਜ ਕੀਤਾ ਸੀ, ਇਹੋ ਜਿਹੀ ਬੇਰਹਿਮੀ ਦੀ ਇੱਕ ਹਰਕਤ ਕੀਤੀ ਜਿਹਦਾ ਖੂਨੀ ਸਾਕਾ ਅੱਜ ਤਾਈਂ ਸਾਡੇ ਲੋਕੀ ਯਾਦ ਕਰਦੇ ਨੇ, ਦੁਨੀਆ ਦੇ ਲੋਕੀ ਯਾਦ ਕਰਦੇ ਨੇ। ਤੇ ਅੱਜ ਇਹ ਮੌਕਾ ਸੀਗਾ ਉਹਨਾਂ ਦੇ ਕੋਲ ਮਾਫੀ ਮੰਗਣ ਦਾ, ਲੇਕਿਨ ਅਫਸੋਸ ਹੈ ਕਿ ਅੱਜ ਵੀ ਬ੍ਰਿਟਿਸ਼ ਸਰਕਾਰ ਨੇ ਮਾਫੀ ਨਹੀਂ ਮੰਗੀ। ਮੈਂ ਉਮੀਦ ਕਰਦੀ ਹਾਂ ਉਹ ਸਾਰੀ ਸਰਕਾਰਾਂ ਜਿਹੜੇ ਆਪਣੇ ਹੀ ਲੋਕਾਂ ਦੇ ਉੱਤੇ ਇਹੋ ਜਿਹੇ ਜ਼ਾਲਮ ਹਰਕਤਾਂ ਕਰਕੇ ਨਸਲ ਕੁਸ਼ੀਆਂ ਕਰਦੀਆਂ ਨੇ ਜਾਂ ਇਸ ਤਰ੍ਹਾਂ ਦੇ ਜੈਨੋਸਾਈਡ ਕਰਦੇ ਨੇ, ਉਹ ਮਾਫੀ ਮੰਗਣ। ਸਾਡੇ ਕੋਲ ਬ੍ਰਿਟਿਸ਼ ਹਕੂਮਤ ਦੀ ਵੀ ਹੈਗੀ, ਤੁਹਾਨੂੰ ਆਹ ਵੀ ਪਤਾ ਹੈ ਕਿ ਇਸੇ ਤਰ੍ਹਾਂ ਇੰਦਰਾ ਗਾਂਧੀ ਨੇ ਵੀ ਇਸੇ ਵਿਸਾਖੀ ਦੇ ਦਿਨ ਚੁਰਾਸੀ ਦੇ ਸਮੇਂ 'ਚ ਕਿਵੇਂ ਇਸ ਬ੍ਰਿਟਿਸ਼ ਸਰਕਾਰ ਦੇ ਆਰਮੀ ਦੇ ਬੰਦਿਆਂ ਨੂੰ ਬੁਲਾ ਕੇ ਦਰਬਾਰ ਸਾਹਿਬ ਦੀ ਰੇਕੀ ਕਰਾ ਕੇ ਇਹਦੇ ਉੱਤੇ ਟੈਂਕਾਂ ਤੋਪਾਂ ਨਾਲ ਅਟੈਕ ਕਰਨ ਵਾਸਤੇ ਇਹਦੀ ਸਾਜ਼ਿਸ਼ ਰਚੀ ਸੀ, ਉੱਥੇ ਵੀ ਕਈ ਸੌ ਗਿਣਤੀ ਵਿੱਚ ਸਾਡੇ ਬੇਕਸੂਰ ਭੈਣ ਭਰਾ ਤੇ ਬੱਚੇ ਵੀ ਸ਼ਹੀਦ ਹੋਏ ਸੀਗੇ ਤੇ ਚੁਰਾਸੀ ਦੇ ਕਤਲੇਆਮਾਂ 'ਚ ਵੀ ਬਹੁਤ ਵੱਡੀ ਗਿਣਤੀ 'ਚ ਸ਼ਹੀਦ ਹੋਏ ਸੀ। ਮੈਂ ਆਸ ਕਰਦੀ ਸੀ ਕਿ ਜਿੱਥੇ ਅੱਜ ਚੌਵਰਨਾ ਤੋਂ ਚੌਵਰਨਾ ਕੋ ਸਾਂਝਾ ਜ਼ਰੂਰ ਅੱਜ ਰਾਹੁਲ ਗਾਂਧੀ ਜੀ ਅੱਜ ਉਸ ਸਥਾਨ 'ਚ ਨਤਮਸਤਕ ਹੋਣ ਵਾਸਤੇ ਗਏ ਨੇ, ਲੇਕਿਨ ਵਧੀਆ ਤਾਂ ਤਾਂ ਹੁੰਦਾ ਜੇ ਕੈਪਟਨ ਸਾਹਿਬ ਨੇ ਰਾਹੁਲ ਗਾਂਧੀ ਤੋਂ ਜਿਹੜੇ ਚੁਰਾਸੀ ਦੇ ਟੈਂਕਾਂ ਤੋਪਾਂ ਦੇ ਨਾਲ ਅਕਾਲ ਤਖਤ ਸਾਹਿਬ ਦੇ ਉੱਤੇ congress ਨੇ ਹਮਲੇ ਕੀਤੇ, ਜੇ ਉਹਦਾ ਖੇਦ ਪ੍ਰਗਟ ਕਰਦੇ ਹੋਏ ਮਾਫੀ ਮੰਗੀ ਹੁੰਦੀ ਤਾਂ ਤਾਂ ਕੋਈ ਗੱਲ ਹੁੰਦੀ, ਨਹੀਂ ਤਾਂ ਕੱਲਾ ਇੱਕ ਇੱਕ ਸਿਆਸੀ ਡਰਾਮਾ ਵਰਗਾ ਮੈਨੂੰ ਲੱਗਦਾ ਹੈਗਾ ਕਿ ਕੱਲਾ ਨਤਮਸਤਕ ਉੱਥੇ ਹੋ ਕੇ ਤੁਸੀਂ ਉਸ ਗੱਲ ਦੀ ਮਾਫੀ ਵੀ ਨਹੀਂ, ਭੁੱਲ ਵੀ ਨਾ ਬਖਸ਼ਾਓ, ਮਾਫ ਵੀ ਨਾ ਮਾਫੀ ਵੀ ਨਾ ਮੰਗਾਓ, ਜੇ ਇਸ ਇੰਨੇ ਵੱਡੇ ਸਥਾਨ ਵਿੱਚ ਤੁਸੀਂ ਇੰਨੀ ਵੱਡੀ ਬੇਅਦਬੀ ਕੀਤੀ।
ਮੈਡਮ, ਇਹ congress ਨੂੰ ਬਠਿੰਡਾ ਤੋਂ ਕੋਈ ਉਮੀਦਵਾਰ ਨਹੀਂ ਮਿਲ ਰਿਹਾ ਹੈਗਾ।
ਨਿਊਜ਼ ਡੈਸਕ ਤੋਂ ਡਾਕਟਰ ਰਜਿੰਦਰ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।